ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਾਂਗੇ ਵੀਰ ਕਾਵਿ ਬਾਰੇ। ਜਾਣ ਪਛਾਣ। ਵੀਰ ਕਾਵਿ ਉਸ ਕਾਵਿ ਰਚਨਾ ਨੂੰ ਆਖਿਆ ਜਾਂਦਾ ਹੈ ਜਿਸ ਵਿੱਚ ਵੀਰ ਰਸ ਹੁੰਦਾ ਹੈ। ਸੋ ਉਤਸ਼ਾਹ ਅਤੇ ਵੀਰ ਰਸ ਨਾਲ ਭਰਪੂਰ ਕਾਵਿ ਨੂੰ ਵੀਰ ਕਾਵਿ ਆਖਦੇ ਹਨ। ਇਸ ਵਿੱਚ ਵੀਰ ਯੋਧੇ ਦੀ ਗਾਥਾ ਗਾਈ ਗਈ ਹੁੰਦੀ ਹੈ ਅਤੇ ਵੀਰ ਨਾਇਕ ਦੇ ਚਾਰ ਭੇਦ ਦੱਸੇ ਗਏ ਹਨ: ਯੋਧਾ, ਦਾਨੀ, ਦਇਆਵਾਨ ਤੇ ਧਰਮੀ। ਪੰਜਾਬੀ ਵੀਰ ਕਾਵਿ ਦਾ ਪਿਛੋਕੜ। ਲਗਭਗ ਦੋ ਹਜ਼ਾਰ ਵਰ੍ਹੇ ਪੰਜਾਬ ਵਿਦੇਸ਼ੀ ਜਰਵਾਣਿਆਂ ਵਿਰੁੱਧ ਜੰਗਾਂ ਯੁੱਧਾਂ ਦਾ ਅਖਾੜਾ ਬਣਿਆ ਰਿਹਾ ਤੇ ਪੰਜਾਬ ਦੇ ਵਾਤਾਵਰਨ ਵਿੱਚ ਹਿੰਸਾ ਅਤੇ ਖੂਨ ਖਰਾਬੇ ਦੀ ਹਨੇਰੀ ਨਿਰੰਤਰ ਚੱਲਦੀ ਰਹੀ। ਇਸ ਵਾਤਾਵਰਨ ਨੇ ਪੰਜਾਬੀਆਂ ਨੂੰ ਵੀਰ ਯੋਧੇ ਬਣਾ ਦਿੱਤਾ ਤੇ ਪੰਜਾਬ ਵਿੱਚ ਵੀਰ ਪਰੰਪਰਾ ਨੇ ਜਨਮ ਲਿਆ। ਇਸੇ ਪਰੰਪਰਾ ਰਾਹੀਂ ਪੰਜਾਬੀ ਸਾਹਿਤ ਵਿੱਚ ਵੀਰ ਸਾਹਿਤ ਦੇ ਵੱਖ-ਵੱਖ ਰੂਪ ਆਕਾਰ ਵਿਕਸਿਤ ਹੋਏ। ਵੀਰ ਕਾਵਿ ਦੇ ਪ੍ਰਮੁੱਖ ਕਾਵਿ ਰੂਪ। ਪੰਜਾਬੀ ਸਾਹਿਤ ਵਿੱਚ ਵੀਰ ਕਾਵਿ ਦੇ ਦੋ ਪ੍ਰਮੁੱਖ ਰੂਪ ਹਨ: ਵਾਰ ਤੇ ਜੰਗਨਾਮਾ। ਵਾਰਾਂ ਸਿੱਖਾਂ ਦੁਆਰਾ ਲਿਖੀਆਂ ਜਾਂਦੀਆਂ ਹਨ। ਵਾਰ ਕਾਵਿ ਮੁੱਖ ਤੌਰ 'ਤੇ ਵੀਰ ਰਸ ਨਾਲ ਭਰਪੂਰ ਹੁੰਦਾ ਹੈ, ਪਰ ਇਹ ਜ਼ਰੂਰੀ ਨਹੀਂ ਕਿ ਇਹ ਯੁੱਧ ਸਰੀਰਕ ਰੂਪ ਨਾਲ ਵਿੱਚ ਹੀ ਲੜਿਆ ਜਾਵੇ। ਕਈ ਵਾਰ ਮਾਨਸਿਕ ਦਵੰਦ ਨੂੰ ਵੀ ਵਾਰ ਦੇ ਮਾਧਿਅਮ ਰਾਹੀਂ ਪ੍ਰਗਟਾਇਆ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬਾਈ ਵਾਰਾਂ ਤੇ ਭਾਈ ਗੁਰਦਾਸ ਦੀਆਂ ਉਨਤਾਲੀ ਵਾਰਾਂ ਇਸੇ ਵਰਗ ਦੀਆਂ ਅਧਿਆਤਮਿਕ ਵਾਰਾਂ ਹਨ। ਅਧਿਆਤਮਿਕ ਅਤੇ ਉਪਦੇਸ਼ਾਤਮਕ ਵਾਰਾਂ ਵਿੱਚ ਵੀਰ ਰਸ ਨਹੀਂ ਹੁੰਦਾ। ਇਹਨਾਂ ਵਾਰਾਂ ਵਿੱਚ ਨੇਕੀ-ਬਦੀ, ਸੱਚ ਤੇ ਕੂੜ, ਗੁਰਮੁਖ ਤੇ ਮਨਮੁਖ ਦੇ ਦਰਮਿਆਨ ਨਿਰੰਤਰ ਛਿੜੇ ਰਹਿਣ ਵਾਲੇ ਸੰਘਰਸ਼ਾਂ ਨੂੰ ਰੂਪਮਾਨ ਕੀਤਾ ਗਿਆ ਹੁੰਦਾ ਹੈ। ਜੰਗਨਾਮਾ ਕਾਵਿ ਰੂਪ ਨੂੰ ਵਧੇਰੇ ਕਰਕੇ ਮੁਸਲਮਾਨ ਕਵੀਆਂ ਨੇ ਅਪਣਾਇਆ ਹੈ। ਜੰਗਨਾਮਾ ਤੋਂ ਭਾਵ ਹੈ ਕਿਸੇ ਲੜਾਈ, ਯੁੱਧ ਜਾਂ ਜੰਗ ਦਾ ਸਮਾਚਾਰ। ਪਹਿਲਾਂ ਆਪਾਂ ਵਾਰ ਕਾਵਿ ਬਾਰੇ ਚੰਗੀ ਤਰ੍ਹਾਂ ਸਮਝਾਂਗੇ। ਵਾਰ ਕਾਵਿ। ਵਾਰ ਸ਼ਬਦ ਦਾ ਮੁੱਢ ਸੰਸਕ੍ਰਿਤ ਦੇ ਵ੍ਰੀ ਧਾਤੂ ਤੋਂ ਹੋਇਆ ਮੰਨਿਆ ਜਾਂਦਾ ਹੈ, ਜਿਸ ਦਾ ਅਰਥ ਹੈ ਵਾਰ ਕਰਨਾ, ਪਿੱਛੇ ਧੱਕਣਾ, ਪਰੇ ਹਟਾਉਣਾ, ਵਿਰੋਧ ਕਰਨਾ ਤੇ ਰੋਕਣਾ ਆਦਿ। ਇਹ ਸੰਸਕ੍ਰਿਤ ਦੇ ਵਾਰਣ ਸ਼ਬਦ ਦਾ ਹੀ ਤਤਭਵ ਰੂਪ ਹੈ, ਕਿਉਂਕਿ ਇਸ ਵਿੱਚ ਵਰਣਿਤ ਵਿਸ਼ੇ ਦਾ ਪ੍ਰਭਾਵ ਪਾਉਣ ਲਈ ਕਈ ਘਟਨਾਵਾਂ ਦਾ ਵਾਰ-ਵਾਰ ਜ਼ਿਕਰ ਆਉਂਦਾ ਹੈ। ਕੁਝ ਵਿਦਵਾਨ ਇਸ ਦਾ ਮੂਲ ਵਾਰਤਾ ਸ਼ਬਦ ਨੂੰ ਮੰਨਦੇ ਹਨ, ਕਿਉਂਕਿ ਇਸ ਵਿੱਚ ਕਿਸੇ ਬਿਰਤਾਂਤ ਦਾ ਵਰਣਨ ਕੀਤਾ ਜਾਂਦਾ ਹੈ। ਵਾਰ ਉਸ ਕਾਵਿ ਵਾਰਤਾ ਨੂੰ ਆਖਿਆ ਜਾਂਦਾ ਹੈ ਜਿਸ ਵਿੱਚ ਨਾਇਕ ਦੀ ਪ੍ਰਸ਼ੰਸਾ ਯੁੱਧ ਦੇ ਪ੍ਰਸੰਗ ਵਿੱਚ ਕੀਤੀ ਗਈ ਹੋਵੇ ਅਤੇ ਨਾਇਕ ਪ੍ਰਤੀਨਾਇਕ ਦੀ ਟੱਕਰ ਸੂਖਮ ਜਾਂ ਸਥੂਲ ਦੋਹਾਂ ਤਰ੍ਹਾਂ ਦੀ ਹੋਵੇ। ਯੁੱਧ ਸੰਬੰਧੀ ਲਿਖੀਆਂ ਵਾਰਾਂ ਵਿੱਚ ਟੱਕਰ ਦਾ ਸਰੂਪ ਸਥੂਲ ਅਤੇ ਅਧਿਆਤਮਿਕ ਵਾਰਾਂ ਵਿੱਚ ਟੱਕਰ ਦਾ ਸਰੂਪ ਸੂਖਮ ਹੁੰਦਾ ਹੈ। ਕਾਹਨ ਸਿੰਘ ਨਾਭਾ ਅਨੁਸਾਰ ਵਾਰ ਦੀ ਪਰਿਭਾਸ਼ਾ: ਉਹ ਕਵਿਤਾ ਜਿਹੜੀ ਪੌੜੀ ਛੰਦ ਵਿੱਚ ਰਚੀ ਹੋਵੇ।
ਵਾਰ ਦੇ ਨਿਭਾਅ ਲਈ ਕਈ ਪ੍ਰਕਾਰ ਦੇ ਛੰਦ ਵਰਤੇ ਗਏ ਹਨ, ਜਿਵੇਂ ਬੈਂਤ, ਸਵੱਈਆ, ਦਵੱਈਆ, ਕੁੰਡਲੀਆਂ ਆਦਿ। ਪਰ ਆਮ ਤੌਰ 'ਤੇ ਵਾਰ ਪੌੜੀ ਜਾਂ ਨਿਸ਼ਾਨੀ ਛੰਦ ਵਿੱਚ ਹੀ ਰਚੀਆਂ ਜਾਂਦੀਆਂ ਹਨ। ਢਾਡੀਆਂ ਦੁਆਰਾ ਗਾਈਆਂ ਜਾਣ ਵਾਲੀਆਂ ਸਾਰੀਆਂ ਵਾਰਾਂ ਪੌੜੀਆਂ ਵਿੱਚ ਹੀ ਰਚੀਆਂ ਜਾਂਦੀਆਂ ਹਨ। ਯੁੱਧ ਨਾਲ ਸੰਬੰਧਿਤ ਵਿੱਚ ਕਿਸੇ ਬਹਾਦਰ ਯੋਧੇ ਜਾਂ ਸੂਰਮੇ ਨਾਇਕ ਦਾ ਜਸ ਗਾਇਆ ਜਾਂਦਾ ਹੈ, ਪਰ ਅਧਿਆਤਮਿਕ ਵਾਰਾਂ ਵਿੱਚ ਪਰਮਾਤਮਾ ਦਾ ਜਸ ਗਾਇਆ ਜਾਂਦਾ ਹੈ। ਯੁੱਧ ਨਾਲ ਸੰਬੰਧਿਤ ਵਾਰ ਵਿੱਚ ਵੀਰ ਰਸ ਦੀ ਪ੍ਰਧਾਨਤਾ ਹੁੰਦੀ ਹੈ। ਅਦਭੁਤ ਰਸ, ਭਿਆਨਕ ਰਸ, ਰੌਦਰ ਰਸ ਤੇ ਕਰੁਣਾ ਰਸ ਇਸ ਦੇ ਸਹਿਯੋਗੀ ਬਣਦੇ ਹਨ। ਪਰੰਤੂ ਅਧਿਆਤਮਿਕ ਵਾਰਾਂ ਵਿਸ਼ੇਸ਼ ਰੂਪ ਵਿੱਚ ਸ਼ਾਂਤ ਰਸ ਨਾਲ ਲਬਰੇਜ਼ ਹੁੰਦੀਆਂ ਹਨ। ਕਈ ਵਾਰਾਂ ਵਿੱਚ ਗੁਰਮੁਖ ਤੇ ਮਨਮੁਖ ਦੋ ਧਿਰਾਂ ਹੁੰਦੀਆਂ ਹਨ। ਪ੍ਰੋਫੈਸਰ ਪਿਆਰਾ ਸਿੰਘ ਪਦਮ ਪੌੜੀ ਨੂੰ ਵਾਰ ਦਾ ਪਿੰਡਾ ਆਖਦਾ ਹੈ। ਡਾਕਟਰ ਰਤਨ ਸਿੰਘ ਜੰਗੀ ਜੱਗੀ ਪੌੜੀ ਨੂੰ ਵਾਰ ਦਾ ਕਲੇਵਰ ਆਖਦਾ ਹੈ ਅਤੇ ਟੱਕਰ ਨੂੰ ਆਤਮਾ। ਉਹਨਾਂ ਦੇ ਸ਼ਬਦਾਂ ਵਿੱਚ, ਜੇ ਟੱਕਰ ਵਾਰ ਦੀ ਆਤਮਾ ਹੈ ਤਾਂ ਪੌੜੀ ਕਲੇਵਰ ਹੈ। ਵਾਰ ਦੀ ਬੋਲੀ ਜੋਸ਼ੀਲੀ, ਟੱਕਰ ਭਰਪੂਰ ਤੇ ਯੁੱਧ ਦੀ ਰੰਗਤ ਨਾਲ ਲਬਰੇਜ਼ ਹੁੰਦੀ ਹੈ। ਪਰ ਅਧਿਆਤਮਿਕ ਵਾਰ ਦੀ ਬੋਲੀ ਨਾ ਜੋਸ਼ੀਲੀ, ਨਾ ਤਲਖੀ ਭਰਪੂਰ, ਸਗੋਂ ਮਧੁਰ ਤੇ ਸ਼ਾਂਤ ਸੁਭਾਅ ਦੀ ਧਾਰਨੀ ਹੁੰਦੀ ਹੈ। ਵਾਰ ਦੇ ਪ੍ਰਮੁੱਖ ਤੱਤ: ਮੰਗਲਾਚਰਨ, ਸ਼ੰਕਾ ਪੱਖ, ਸੰਘਰਸ਼ ਪੱਖ, ਸਮਾਧਾਨ ਪੱਖ, ਮਹਾਤਮ ਪੱਖ। ਵਾਰਾਂ ਦਾ ਨਿਕਾਸ ਤੇ ਵਿਕਾਸ। ਮੁੱਢਲੇ ਕਾਲ ਦੀਆਂ ਵਾਰਾਂ। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਪੰਜਾਬੀ ਸਾਹਿਤ ਦਾ ਇਤਿਹਾਸ ਪੁਸਤਕ ਵਿੱਚ ਅਮੀਰ ਖੁਸਰੋ ਦਾ ਨਾਂ ਵਾਰ ਕਾਵਿ ਵਿੱਚ ਪ੍ਰਥਮ ਮੰਨਿਆ ਹੈ। ਉਸ ਨੇ ਤੁਗਲਕ ਨਸੀਰੁੱਦੀਨ ਖਾਂ ਦੀ ਵਾਰ ਲਿਖੀ। ਉਸ ਨੇ ਬਾਦਸ਼ਾਹ ਤੁਗਲਕ ਤੇ ਨਸੀਰੁੱਦੀਨ ਖੁਸਰੋ ਖਾਨ ਦਾ ਵਰਣਨ ਕੀਤਾ। ਪੂਰਵ ਨਾਨਕ ਕਾਲ ਦੀਆਂ ਵਾਰਾਂ। ਪੂਰਵ ਨਾਨਕ ਕਾਲ ਦੀਆਂ ਵਾਰਾਂ। ਗੁਰੂ ਗ੍ਰੰਥ ਸਾਹਿਬ ਵਿੱਚ ਨੌ ਲੋਕ ਵਾਰਾਂ ਦੀਆਂ ਧੁਨੀਆਂ, ਜਿਨ੍ਹਾਂ 'ਤੇ ਗੁਰੂ ਸਾਹਿਬਾਨਾਂ ਦੀਆਂ ਵਾਰਾਂ ਨੂੰ ਗਾਉਣ ਦਾ ਸੰਕੇਤ ਹੈ। ਇਹਨਾਂ ਵਿੱਚੋਂ ਛੇ ਵਾਰਾਂ ਪੂਰਵ ਨਾਨਕ ਕਾਲ ਦੀਆਂ ਹਨ। ਪਹਿਲੀ ਹੈ ਟੁੰਡੇ ਅਸਰਾਜੇ ਦੀ ਵਾਰ। ਆਸਾ ਦੀ ਵਾਰ ਇਸ ਧੁਨੀ 'ਤੇ ਗਾਈ ਗਈ ਹੈ। ਅਸਰਾਜਾ ਸਾਰੰਗ ਦਾ ਪੁੱਤਰ ਸੀ ਅਤੇ ਇਸ ਦਾ ਯੁੱਧ ਆਪਣੇ ਮਤਰੇਏ ਭਰਾਵਾਂ ਨਾਲ ਹੋਇਆ ਸੀ। ਸਾਰੰਗ ਨੇ ਵਡੇਰੀ ਉਮਰ ਵਿੱਚ ਦੂਜਾ ਵਿਆਹ ਕੀਤਾ। ਉਸ ਦਾ ਇੱਕ ਪੁੱਤਰ ਅਸਰਾਜਾ ਸੀ। ਮਤਰੇਈ ਮਾਂ ਨੇ ਉਸ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਹਿਣ ਕਾਰਨ ਪਤੀ ਕੋਲ ਉਸ ਦੀ ਸ਼ਿਕਾਇਤ ਕੀਤੀ। ਉਸ ਨੇ ਉਸ ਨੂੰ ਫਾਂਸੀ ਦਾ ਹੁਕਮ ਦੇ ਦਿੱਤਾ। ਵਜ਼ੀਰ ਨੇ ਉਸ ਦੇ ਹੱਥ ਕੱਟ ਕੇ ਵੀਰਾਨ ਖੂਹ ਵਿੱਚ ਸੁੱਟ ਦਿੱਤਾ। ਵਣਜਾਰਿਆਂ ਨੇ ਖੂਹ ਵਿੱਚੋਂ ਕੱਢ ਕੇ ਧੋਬੀ ਕੋਲ ਵੇਚ ਦਿੱਤਾ। ਕਾਫ਼ੀ ਸਮੇਂ ਮਗਰੋਂ ਧੋਬੀ ਦੇ ਨਗਰ ਵਾਲਾ ਰਾਜਾ ਬੇ-ਔਲਾਦ ਮਰ ਗਿਆ। ਸਭ ਤੋਂ ਪਹਿਲਾਂ ਸ਼ਹਿਰ ਅੰਦਰ ਵੜਨ ਵਾਲੇ ਨੂੰ ਰਾਜ ਸੌਂਪਣ ਦਾ ਫ਼ੈਸਲਾ ਕੀਤਾ। ਭਾਗਾਂ ਨਾਲ ਉਸੇ ਰਾਤ ਧੋਬੀ ਦਾ ਬੈਲ ਖੁੱਲ੍ਹ ਗਿਆ। ਅਸਰਾਜਾ ਲੱਭਦਾ-ਲੱਭਦਾ ਬੂਹੇ ਕੋਲ ਆਇਆ ਤੇ ਬੂਹਾ ਖੜਕਾਇਆ। ਬੱਸ ਉਹ ਰਾਜਾ ਬਣ ਗਿਆ। ਕੁਝ ਚਿਰ ਪਿੱਛੋਂ ਗੁਆਂਢੀ ਰਾਜ ਵਿੱਚ ਕਾਲ ਪੈ ਗਿਆ। ਉਹ ਵਜ਼ੀਰ ਭੁੱਖ ਦਾ ਮਾਰਿਆ ਅਸਰਾਜੇ ਕੋਲ ਆਇਆ ਤੇ ਉਸ ਨੇ ਉਸ ਦੀ ਟਹਿਲ ਸੇਵਾ ਕੀਤੀ। ਇਵੇਂ ਉਸ ਦੀ ਸਿਫ਼ਤ ਵਿੱਚ ਇਹ ਲੋਕ ਵਾਰ ਗਾਈ ਜਾਂਦੀ ਹੈ। ਰਾਏ ਕਮਾਲ ਮੌਜ ਦੀ ਵਾਰ। ਗਉੜੀ ਦੀ ਵਾਰ ਇਸੇ ਧੁਨੀ ਤੇ ਹੈ। ਬਾਰ ਦੇ ਇਲਾਕੇ ਵਿੱਚ ਰਹਿਣ ਵਾਲੇ ਚੌਧਰੀ ਕਮਾਲੂਦੀਨ ਨੇ ਆਪਣੇ ਭਰਾ ਸਾਰੰਗ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਸੀ। ਸਾਰੰਗ ਦਾ ਇੱਕ ਪੁੱਤਰ ਸੀ, ਜੋ ਅਜੇ ਛੋਟਾ ਸੀ। ਉਸ ਦਾ ਨਾਮ ਮੁਆਜ਼ੁਦੀਨ ਸੀ। ਸਾਰੰਗ ਦੀ ਵਹੁਟੀ ਆਪਣੇ ਪੁੱਤਰ ਨੂੰ ਲੈ ਕੇ ਆਪਣੇ ਪੇਕੇ ਚਲੀ ਗਈ। ਜਦੋਂ ਉਹ ਵੱਡਾ ਹੋਇਆ ਤਾਂ ਨਾਨਕਿਆਂ ਦੀ ਫੌਜ ਲੈ ਕੇ ਉਹ ਕਮਾਲੂਦੀਨ ਨਾਲ ਲੜਿਆ। ਮਹਿਮੇ ਹਸਨੇ ਦੀ ਵਾਰ। ਇਹ ਦੋਵੇਂ ਕਾਂਗੜੇ ਤੇ ਧੌਲ ਦੇ ਰਾਜਪੂਤ ਸਨ। ਹਸਨੇ ਨੇ ਧੋਖੇ ਨਾਲ ਮਹਿਮੇ ਨੂੰ ਅਕਬਰ ਬਾਦਸ਼ਾਹ ਕੋਲ ਕੈਦ ਕਰ ਦਿੱਤਾ ਸੀ। ਮਹਿਮੇ ਨੇ ਆਪਣੀ ਬਹਾਦਰੀ ਨਾਲ ਅਕਬਰ ਨੂੰ ਖੁਸ਼ ਕਰ ਦਿੱਤਾ ਅਤੇ ਉਸ ਤੋਂ ਫੌਜ ਲੈ ਕੇ ਹਸਨੇ ਤੇ ਹਮਲਾ ਕੀਤਾ ਤੇ ਜਿੱਤ ਪ੍ਰਾਪਤ ਕੀਤੀ। ਸਾਰੰਗ ਦੀ ਵਾਰ ਇਸੇ ਧੁਨੀ ਤੇ ਹੈ। ਲੱਲਾ ਬਿਲਮਾ ਦੀ ਵਾਰ। ਇਹ ਕਾਂਗੜੇ ਦੇ ਇਲਾਕੇ ਦੇ ਰਾਜਪੂਤ ਸਨ। ਇੱਕ ਵਾਰੀ ਲੱਲਾ ਦੇ ਇਲਾਕੇ ਵਿੱਚ ਓੜ ਲੱਗ ਗਈ। ਇਸ ਲਈ ਉਸ ਨੇ ਆਪਣੀ ਪੈਦਾਵਾਰ ਦਾ ਛੇਵਾਂ ਹਿੱਸਾ ਦੇਣ ਦਾ ਇਕਰਾਰ ਕਰਕੇ ਬਿਲਮਾ ਤੋਂ ਨਹਿਰ ਦਾ ਪਾਣੀ ਲਿਆ। ਫਸਲ ਦਾ ਵੇਲਾ ਆਇਆ ਤਾਂ ਇਕਰਾਰ ਪੂਰਾ ਨਾ ਕੀਤਾ। ਇਸ ਕਰਕੇ ਦੋਹਾਂ ਵਿੱਚ ਲੜਾਈ ਛਿੜ ਗਈ। ਵਡਹੰਸ ਦੀ ਵਾਰ ਇਸੇ ਧੁਨੀ ਤੇ ਹੈ। ਸਿਕੰਦਰ ਬਹਿਰਾਮ ਦੀ ਵਾਰ। ਸਿਕੰਦਰ ਤੇ ਇਬਰਾਹੀਮ ਇੱਕੋ ਕੁੱਲ ਵਿੱਚੋਂ ਸਨ। ਇਬਰਾਹੀਮ ਮੰਦਕਰਮੀ ਸੀ। ਇਸ ਨੇ ਨੌਜਵਾਨ ਬ੍ਰਾਹਮਣ ਦੀ ਵਹੁਟੀ ਤੇ ਮਾੜੀ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਬ੍ਰਾਹਮਣ ਨੇ ਸਿਕੰਦਰ ਕੋਲੋਂ ਫਰਿਆਦ ਕੀਤੀ, ਜਿਸ ਕਾਰਨ ਦੋਹਾਂ ਵਿੱਚ ਲੜਾਈ ਹੋਈ। ਬਹਿਰਾਮ ਫੜਿਆ ਗਿਆ ਤੇ ਜਦੋਂ ਉਸ ਨੇ ਆਪਣੇ ਕੀਤੇ ਦਾ ਪਛਤਾਵਾ ਕੀਤਾ ਤਾਂ ਸਿਕੰਦਰ ਨੇ ਉਸ ਨੂੰ ਛੱਡ ਦਿੱਤਾ। ਇਹ ਗੁਜਰੀ ਦੀ ਵਾਰ ਗੁਜਰੀ ਦੀ ਵਾਰ ਇਸੇ ਧੁਨੀ ਤੇ ਹੈ। ਮੂਸੇ ਦੀ ਵਾਰ। ਮੂਸੇ ਦੀ ਮੰਗੇਤਰ ਕਿਸੇ ਰਾਜੇ ਨਾਲ ਵਿਆਹੀ ਗਈ। ਇਸ ਲਈ ਮੂਸੇ ਨੇ ਉਹਨਾਂ ਨੂੰ ਕੈਦ ਕਰ ਲਿਆ। ਜਦੋਂ ਮੂਸੇ ਨੇ ਪੁੱਛਿਆ ਕਿ ਤੂੰ ਕਿਸ ਦੀ ਹੋ ਕੇ ਰਹਿਣਾ ਹੈ, ਤਾਂ ਉਸ ਨੇ ਕਿਹਾ, ਜਿਸ ਨਾਲ ਵਿਆਹੀ ਗਈ ਹਾਂ। ਇਹ ਸੁਣ ਕੇ ਮੂਸੇ ਨੇ ਦੋਹਾਂ ਨੂੰ ਛੱਡ ਦਿੱਤਾ। ਕਾਨੜੇ ਦੀ ਵਾਰ ਇਸ ਧੁਨੀ ਤੇ ਹੈ। ਉਪਰੋਕਤ ਵਿੱਚੋਂ ਲੱਲਾ ਬਿਲਮਾ ਦੀ ਵਾਰ ਛੇ ਛੇ ਤੁਕਾਂ ਦੀ ਪੌੜੀ ਵਿੱਚ ਮਿਲਦੀ ਹੈ ਅਤੇ ਬਾਕੀ ਪੰਜ ਵਾਰਾਂ ਪੰਜ ਪੰਜ ਤੁਕਾਂ ਦੀ ਪੌੜੀ ਵਿੱਚ ਮਿਲਦੀਆਂ ਹਨ। ਅਗਲਾ ਆ ਗਿਆ ਨਾਨਕ ਕਾਲ ਦੀਆਂ ਵਾਰਾਂ। ਉਪਰੋਕਤ ਛੇ ਵਾਰਾਂ ਤੋਂ ਇਲਾਵਾ ਗੁਰੂ ਨਾਨਕ ਕਾਲ ਦੀਆਂ ਤਿੰਨ ਹੋਰ ਵਾਰਾਂ ਵੀ ਮਿਲਦੀਆਂ ਹਨ। ਇਹ ਤਿੰਨ ਵਾਰਾਂ ਇਸ ਤਰ੍ਹਾਂ ਹਨ। ਪਹਿਲੀ ਵਾਰ ਹੈ ਮਲਕ ਮੁਰੀਦ ਤੇ ਚੰਦਰੜਾ ਸੋਹੀਆ ਦੀ ਵਾਰ। ਮਾਝ ਦੀ ਵਾਰ ਇਸ ਧੁਨੀ ਤੇ ਹੈ। ਇਸ ਵਿੱਚ ਅਕਬਰ ਦੇ ਸਮੇਂ ਦੇ ਰਾਜਪੂਤਾਂ ਤੇ ਚੰਦਰਹੜਾ ਵਿਚਕਾਰ ਹੋਈ ਜੰਗ ਦਾ ਵਰਣਨ ਹੈ। ਦੂਸਰੀ ਹੈ ਯੋਧੇ ਵੀਰਾਂ ਦੀ ਵਾਰ। ਇਹ ਦੋਵਾਂ ਭਰਾਵਾਂ ਵਿੱਚ ਹੋਈ ਲੜਾਈ ਹੈ। ਰਾਮਕਲੀ ਦੀ ਵਾਰ ਇਸੇ ਧੁਨੀ ਤੇ ਹੈ। ਤੀਸਰੀ ਹੈ ਰਾਣਾ ਕੈਲਾਸ਼ ਦੇਵ ਮਾਲ ਦੀ ਵਾਰ। ਇਹ ਜਹਾਂਗੀਰ ਦੇ ਸਮੇਂ ਦੀ ਵਾਰ ਹੈ। ਮੱਲਾਰ ਦੀ ਵਾਰ ਇਸੇ ਧੁਨੀ ਤੇ ਹੈ।
ਇਸ ਤੋਂ ਬਾਅਦ ਗੁਰੂ ਸਾਹਿਬਾਨ ਦੀਆਂ ਵਾਰਾਂ। ਇਹ ਬਾਈ ਅਧਿਆਤਮਿਕ ਵਾਰਾਂ ਹਨ। ਪਹਿਲੇ ਗੁਰੂ ਦੀਆਂ ਤਿੰਨ ਵਾਰਾਂ ਹਨ, ਤੀਜੇ ਗੁਰੂ ਦੀਆਂ ਚਾਰ ਵਾਰਾਂ, ਚੌਥੇ ਗੁਰੂ ਦੀਆਂ ਅੱਠ ਵਾਰਾਂ, ਪੰਜਵੇਂ ਗੁਰੂ ਦੀਆਂ ਛੇ ਵਾਰਾਂ ਹਨ। ਸੱਤਾ ਤੇ ਬਲਵੰਡ ਦੀ ਇੱਕ ਵਾਰ ਹੈ। ਭਾਈ ਗੁਰਦਾਸ ਜੀ ਦੀਆਂ ਉਨਤਾਲੀ ਵਾਰਾਂ ਹਨ। ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਹੈ। ਅਠਾਰ੍ਹਵੀਂ ਸਦੀ ਦੀਆਂ ਵਾਰਾਂ। ਪਹਿਲੀ ਹੈ ਵਾਰ ਭੈੜੇ ਕੀ ਪਾਤਸ਼ਾਹੀ ਦਸਵੀਂ। ਇਸ ਵਿੱਚ ਸਤਾਰਾਂ ਸੌ ਚਾਰ ਦੀ ਘਟਨਾ ਬਿਆਨੀ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖੀ ਗਈ ਹੈ। ਇਸ ਵਿੱਚ ਚੌਵੀ ਪੌੜੀਆਂ ਹਨ। ਦੂਸਰੀ ਹੈ ਲਵ ਕੁਸ਼ ਦੀ ਵਾਰ, ਇਹ ਦੇਵੀ ਦਾਸ ਨੇ ਲਿਖੀ ਹੈ। ਵਾਰ ਪਾਤਸ਼ਾਹੀ ਦਸਵੀਂ ਕੀ ਭਾਈ ਗੁਰਦਾਸ ਜੀ ਨੇ ਲਿਖੀ ਹੈ। ਚੌਧਰੀਆਂ ਦੀ ਵਾਰ ਇਹ ਸਿੱਧਾ ਜਿਊਣਾ ਨੇ ਲਿਖੀ ਹੈ। ਵਾਰ ਸ਼੍ਰੀ ਰਾਮਚੰਦਰ ਜੀ ਕੀ ਇਹ ਜਵਾਹਰ ਸਿੰਘ ਨੇ ਲਿਖੀ ਹੈ। ਵਾਰ ਰਾਜਾ ਅਮਰ ਸਿੰਘ ਜੀ ਕੀ ਕੇਸ਼ਵ ਦਾਸ ਨੇ ਲਿਖੀ ਹੈ। ਨਾਦਰ ਸ਼ਾਹ ਦੀ ਵਾਰ ਨਜਾਬਤ ਨੇ ਲਿਖੀ ਹੈ। ਚੱਠਿਆਂ ਦੀ ਵਾਰ ਪੀਰ ਮੁਹੰਮਦ ਨੇ ਲਿਖੀ ਹੈ। ਕਾਨ ਭਗਵਾਨ ਕੀ ਵਾਰ ਤੇਜਭਾਨ ਨੇ ਲਿਖੀ ਹੈ। ਵਾਰ ਹਕੀਕਤ ਰਾਏ ਅਗਰਾ ਨੇ ਲਿਖੀ ਹੈ। ਇਸ ਤੋਂ ਬਾਅਦ ਨੇ ਉੱਨੀਵੀਂ ਸਦੀ ਦੀਆਂ ਵਾਰਾਂ। ਸੋਢੀਆਂ ਦੀ ਵਾਰ ਭਾਈ ਰਾਮ ਸਿੰਘ ਨੇ ਲਿਖੀ। ਮੁਲਤਾਨ ਦੀ ਵਾਰ ਸ਼ਾਹ ਅਜੀਜ਼ ਦੁਆਰਾ। ਸੀਹਰਫੀ ਗੁਰੂ ਖਾਲਸੇ ਕੀ ਹਾਕਮ ਸਿੰਘ ਦਰਵੇਸ਼ ਨੇ ਲਿਖੀ। ਵਾਰ ਸਰਦਾਰ ਹਰੀ ਸਿੰਘ ਨਲੂਆ ਕਾਦਰ ਯਾਰ ਨੇ ਲਿਖੀ। ਵੀਹਵੀਂ ਸਦੀ ਦੀਆਂ ਵਾਰਾਂ। ਵੀਹਵੀਂ ਸਦੀ ਵਿੱਚ ਵਾਰ ਲਿਖਣ ਦਾ ਰਿਵਾਜ ਘਟਦਾ ਗਿਆ। ਵੀਹਵੀਂ ਸਦੀ ਦੇ ਵਿਚਕਾਰ ਵਾਰਕਾਰਾਂ ਵਿੱਚੋਂ ਪ੍ਰਮੁੱਖ ਹਨ ਸਰਦਾਰ ਹਜ਼ਾਰਾ ਸਿੰਘ ਗੁਰਦਾਸਪੁਰੀ, ਹਰਿੰਦਰ ਸਿੰਘ ਰੂਪ, ਪ੍ਰੋਫੈਸਰ ਮੋਹਨ ਸਿੰਘ ਆਦਿ। ਇਹ ਸੀ ਵਾਰ ਕਾਵਿ ਬਾਰੇ ਜਾਣਕਾਰੀ। ਹੁਣ ਆਪਾਂ ਜੰਗਨਾਮਾ ਨਾਲ ਰਿਲੇਟਡ ਜਾਣਕਾਰੀ ਦੇਖਾਂਗੇ। ਜੰਗਨਾਮਾ ਦੋ ਸ਼ਬਦਾਂ ਜੰਗ ਪਲੱਸ ਨਾਮਾ ਦਾ ਸੰਯੁਕਤ ਰੂਪ ਹੈ। ਜੰਗ ਦਾ ਅਰਥ ਹੈ ਯੁੱਧ ਤੇ ਨਾਮਾ ਦਾ ਅਰਥ ਹੈ ਪੱਤਰ, ਭਾਵ ਜੰਗ ਦਾ ਪੱਤਰ। ਇਹ ਦੋਵੇਂ ਸ਼ਬਦ ਫਾਰਸੀ ਭਾਸ਼ਾ ਦੇ ਹਨ। ਡਾਕਟਰ ਰਤਨ ਸਿੰਘ ਜੱਗੀ ਅਨੁਸਾਰ ਜੰਗਨਾਮਾ ਉਹ ਬਿਰਤਾਂਤਕ ਕਾਵਿ ਰੂਪ ਹੈ ਜਿਸ ਵਿੱਚ ਕਿਸੇ ਮਹੱਤਵਪੂਰਨ ਜੰਗ ਦਾ ਵਰਣਨ ਇਤਿਹਾਸਿਕ ਸੱਚਾਈ ਦੇ ਆਧਾਰ 'ਤੇ ਰੋਚਕ ਸ਼ੈਲੀ ਵਿੱਚ ਕੀਤਾ ਗਿਆ ਹੋਵੇ। ਜੰਗਨਾਮੇ ਨੂੰ ਫਤਿਹਨਾਮਾ ਤੇ ਭੈੜਾ ਵੀ ਕਿਹਾ ਜਾਂਦਾ ਹੈ। ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਅਨੁਸਾਰ ਜੰਗਨਾਮਾ ਕਵਿਤਾ ਦਾ ਉਹ ਭੇਦ ਹੈ ਜਿਸ ਵਿੱਚ ਕਿਸੇ ਲੜਾਈ ਦੇ ਸਮਾਚਾਰ ਦਿੱਤੇ ਹੋਣ। ਜੰਗਨਾਮਾ ਸਾਹਿਤ ਦਾ ਆਰੰਭ ਪੀਰ ਮੁਹੰਮਦ ਕਾਸਮੀ ਦੇ ਜੰਗਨਾਮਾ ਇਮਾਮ ਹੁਸੈਨ ਨਾਲ ਹੋਇਆ। ਪਿੱਛੋਂ ਚੱਲ ਕੇ ਹਾਫਿਜ਼ ਬਰਖੁਰਦਾਰ ਨੇ ਵੀ ਜੰਗਨਾਮਾ ਇਮਾਮ ਹੁਸੈਨ ਰਚਿਆ। ਇਮਾਮ ਹੁਸੈਨ ਦੇ ਕਰਬਲਾ ਯੁੱਧ ਦੇ ਸਿਲਸਿਲੇ ਵਿੱਚ ਜੰਗਨਾਮਾ ਮੁਕਬਲ ਤੇ ਜੰਗਨਾਮਾ ਹਾਮਦ ਵੀ ਮਿਲਦੇ ਹਨ। ਜ਼ਿਆਦਾਤਰ ਪੰਜਾਬੀ ਦੇ ਜੰਗਨਾਮੇ ਇਮਾਮ ਹੁਸੈਨ ਨਾਲ ਸੰਬੰਧਿਤ ਸੀ। ਵਾਰ ਵਿੱਚ ਨਾਇਕ ਹੀ ਜੇਤੂ ਹੁੰਦਾ ਹੈ, ਪਰ ਜੰਗਨਾਮੇ ਵਿੱਚ ਨਾਇਕ ਹਾਰ ਵੀ ਸਕਦਾ ਹੈ। ਜੰਗਨਾਮਾ ਨਿਰੋਲ ਫਾਰਸੀ ਕਾਵਿ ਰੂਪ ਹੈ, ਫਾਰਸੀ ਤੋਂ ਪੰਜਾਬੀ ਵਿੱਚ ਆਇਆ ਹੈ। ਜੰਗਨਾਮਾ ਵੀ ਆਮ ਕਰਕੇ ਕਿੱਸੇ ਵਾਂਗ ਦੋਸਤਾਂ ਮਿੱਤਰਾਂ ਦੀ ਫਰਮਾਇਸ਼ 'ਤੇ ਲਿਖਣ ਲਿਖ ਲਿਖਦੇ ਹਨ।